ਉਹ ਗਿਆਰਾਂ ਤਰੀਕ ਤੋਂ ਇੱਥੋਂ ਚਾਲੇ ਪਾਏ ਸੀ, ਉਹ ਬਾਰਡਰ ਸ਼ੰਭੂ 'ਤੇ ਪਹੁੰਚੇ। ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ। ਉਹਨਾਂ ਕੂਚ ਕਰਨਾ ਸੀ ਦਿੱਲੀ ਨੂੰ, ਉੱਥੇ ਅੱਥਰੂ ਗੈਸ ਦੇ ਗੋਲੇ ਛੱਡੇ, ਉਹਨਾਂ ਨਾਲ ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਹੀ ਬਣਾ ਤਾ। ਅੱਥਰੂ ਗੈਸ ਦੇ ਗੋਲੇ ਸੁੱਟ ਸੁੱਟ ਕੇ ਗੋਲੀਆਂ ਮਾਰੀਆਂ। ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ, ਉਹ ਗਿਆਰਾਂ ਤਰੀਕ ਤੋਂ ਇੱਥੋਂ ਚਾਲੇ ਪਾਏ ਸੀ, ਉਹ ਬਾਰਡਰ ਸ਼ੰਭੂ 'ਤੇ ਪਹੁੰਚੇ। ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ। ਉਹਨਾਂ ਕੂਚ ਕਰਨਾ ਸੀ ਦਿੱਲੀ ਨੂੰ, ਉੱਥੇ ਅੱਥਰੂ ਗੈਸ ਦੇ ਗੋਲੇ ਛੱਡੇ, ਉਹਨਾਂ ਨਾਲ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਅਤੇ ਨਿੱਜੀ ਹੋਸਪਿਟਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ, ਪਰ ਉਹਨਾਂ ਦੀ ਤਬੀਅਤ ਵਿਗੜਦੀ ਗਈ। ਬਾਅਦ 'ਚ ਰਜਿੰਦਰਾ ਲੈ ਕੇ ਗਏ ਰਾਤ ਦੇ, ਪਰ ਉਹਨਾਂ ਨੂੰ ਸੁਬਾਹ ਸ਼ਹੀਦੀ ਦਾ ਜਾਮ ਪੀਣਾ ਪਿਆ। ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਹੀ ਬਣਾ ਤਾ। ਅੱਥਰੂ ਗੈਸ ਦੇ ਗੋਲੇ ਸੁੱਟ ਸੁੱਟ ਕੇ ਗੋਲੀਆਂ ਮਾਰੀਆਂ, ਕੁਝ ਜ਼ਖਮੀ ਹੋ ਗਏ, ਉਹਨਾਂ ਦਾ ਸਾਹ ਘੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ। ਉਹ ਸ਼ਹੀਦੀ ਦਾ ਜਾਮ ਪੀ ਗਏ ਆ। ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ, ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ, ਸਾਨੂੰ ਵੀ ਸ਼ਹੀਦੀਆਂ ਪਾਉਣੀਆਂ ਪੈਣਗੀਆਂ। ਇਹਨਾਂ ਨੂੰ ਮੰਨਣੀ ਚਾਹੀਦੀ ਗੱਲ।
ਕਦੋਂ ਦੇ ਗਏ ਤੁਸੀਂ ਇੱਥੋਂ?
ਇਹ ਗਿਆਰਾਂ ਤਰੀਕ ਤੋਂ ਗਏ ਸੀਗੇ।
ਕਿਹੜੀ ਜਥੇਬੰਦੀ ਨਾਲ ਗਏ ਸੀ ਇੱਥੋਂ?
ਇਹ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ।
ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦਾ?
ਪਰਿਵਾਰ 'ਚ ਉਹਨਾਂ ਦਾ ਅਸੀਂ ਉਹਨਾਂ ਦੇ ਭਤੀਜੇ ਹਾਂ ਅਤੇ ਸਾਡੇ ਪਿਤਾ ਜੀ ਦੀ ਡੈੱਥ ਹੋ ਗਈ ਹੈ। ਇੱਕ ਉਹਨਾਂ ਦਾ ਛੋਟਾ ਭਰਾ ਵਾ ਅਤੇ ਸਾਡੇ ਕੋਲ ਹੀ ਰਹਿੰਦੇ ਸੀਗੇ।
ਕਹਿੰਦੇ ਪਹਿਲਾਂ ਵੀ ਅੰਦੋਲਨ 'ਚ, ਪਿਛਲੇ ਅੰਦੋਲਨ 'ਚ ਵੀ ਇਹਦੇ ਨਾਲ ਗਏ।
ਨਾਲ ਜਾਂਦੇ ਸੀ, ਦਿੱਲੀ ਵੀ ਜਾ ਕੇ ਆਏ ਆ, ਜਿੱਥੇ ਸੰਘਰਸ਼ ਹੁੰਦਾ ਸੀ ਉੱਥੇ ਜਾ ਕੇ ਆਉਂਦੇ ਸੀ।
ਜਿਹੜੀ ਇਹਦੀ ਡੈਥ ਹੋਈ ਹੈ, ਗੈਸ ਕਾਰਨ ਹੋਈ, ਜਿਹੜੀ ਉੱਥੋਂ ਗੈਸ?
ਅੱਥਰੂ ਗੈਸ ਕਾਰਨ ਹੋਈ ਆ।
ਇਹਦੀ ਡੈੱਡ ਬੋਡੀ ਕਦੋਂ ਬਣੀ ਇੱਥੇ ਦੀ?
ਇਹ ਡੈੱਡ ਬੋਡੀ ਇਹਨਾਂ ਦੀ ਕੱਲ੍ਹ ਤੱਕ ਸ਼ਾਇਦ ਆਊਗੀ।
ਗੱਲਬਾਤ ਕੀਤੀ? ਤੁਹਾਡੀ ਗੱਲਬਾਤ ਹੋਈ ਉੱਥੇ ਜਥੇਬੰਦੀ ਨਾਲ?
ਹਾਂਜੀ, ਉੱਥੇ ਹੋਈ ਆ। ਸਾਡੇ ਪਿੰਡ ਦੇ ਜਗਦੀਸ਼ ਸਿੰਘ ਸਰਪੰਚ ਵਾ, ਉਹਨਾਂ ਨਾਲ ਗੱਲ ਹੋਈ ਆ, ਉਹ ਉੱਥੇ ਉਹਨਾਂ ਦੇ ਕੋਲ ਹੀ ਆ।
ਕਿੰਨੀ ਤਰੀਕ ਤੋਂ ਗਏ ਇੱਥੋਂ?
ਇੱਥੋਂ ਗਿਆਰਾਂ ਤਰੀਕ ਤੋਂ ਗਏ ਸੀਗੇ।
ਕੀ ਮੰਗ ਕੀ ਕਰਦੇ ਤੁਸੀਂ ਸਰਕਾਰ ਤੋਂ?
ਸਰਕਾਰ ਤੋਂ ਇਹੋ ਮੰਗ ਆ ਵੀ ਜਿਹੜਾ ਕਰਜ਼ਾ ਉਹਨਾਂ ਦੇ ਉਹ ਮਾਫ ਹੋਣੇ ਚਾਹੀਦੇ ਆ ਅਤੇ ਬਹੁਤ ਘਰੋਂ ਮਾਤੜ ਆ, ਜ਼ਮੀਨ ਬਹੁਤ ਘੱਟ ਵਾ, ਜ਼ਮੀਨ ਦਾ ਇੱਕ ਕਿੱਲਾ ਉਹਨਾਂ ਨੂੰ ਮਸਾਂ ਆਉਂਦਾ ਸੀਗਾ। ਬਹੁਤ ਮੰਦੇ ਹਾਲ ਘਰ ਦੇ, ਤੁਸੀਂ ਵੇਖ ਹੀ ਲਏ।
ਪਿਛਲੇ ਅੰਦੋਲਨ 'ਚ ਵੀ ਗਏ ਸੀ ਇਹ?
ਬਹੁਤ ਦਿੱਲੀ ਵੀ ਜਾ ਕੇ ਆਏ ਆ, ਜਿੱਥੇ ਅੰਦੋਲਨ ਹੁੰਦਾ ਉੱਥੇ ਜਾਂਦੇ ਸੀਗੇ।
ਅੰਦੋਲਨ ਵਾਲੇ ਸਰਕਾਰ ਨੂੰ ਕੀ ਕਹਿਣਾ?
ਅੰਦੋਲਨ ਵਾਸਤੇ ਇਹੋ ਹੀ ਆ ਵੀ ਖਤਮ ਕਰੇ, ਕਿਸਾਨਾਂ ਦੀਆਂ ਮੰਗਾਂ ਮੰਨ ਲਏ। ਇੱਦਾਂ ਬਹੁਤ ਨੁਕਸਾਨ ਹੋਣ ਡਿਆ ਕਿਸਾਨਾਂ ਦਾ, ਕਈ ਜ਼ਖਮੀ ਹੋ ਗਏ ਆ, ਕਈਆਂ ਦੀ ਡੈੱਥ ਹੋ ਰਹੀ ਆ, ਸ਼ਹੀਦੀ ਦਾ ਜਾਮ ਪੀ ਰਹੇ ਆ।
ਤੁਹਾਨੂੰ ਕੀ ਸੁਨੇਹਾ ਮਿਲਿਆ ਸੀ ਜਦੋਂ?
ਸਾਨੂੰ ਕੱਲ੍ਹ ਦਾ ਸਰਪੰਚ ਨੇ ਫੋਨ ਕੀਤਾ ਸੀ, ਉਹਨਾਂ ਦੀ ਅੱਥਰੂ ਗੈਸ ਦੇ ਗੋਲਿਆਂ ਨਾਲ ਤਬੀਅਤ ਖਰਾਬ ਹੋ ਗਈ। ਉਹਨਾਂ ਨੇ ਉੱਥੇ ਨਿੱਜੀ ਹੋਸਪਿਟਲ ਲੈ ਕੇ ਗਏ ਸੀ, ਪਰ ਉਹਨਾਂ ਦੀ ਜ਼ਿਆਦਾ ਤਬੀਅਤ ਵਿਗੜਦੀ ਗਈ ਅਤੇ ਸੁਬਾਹ ਪੰਜ ਕੁ ਵਜੇ ਉਹ ਸ਼ਹੀਦੀ ਦਾ ਜਾਮ ਪੀ ਗਿਆ ਰਜਿੰਦਰਾ ਹੋਸਪਿਟਲ ਜਾ ਕੇ।
ਠੀਕ।
ਮੇਰਾ ਭਰਾ ਸੀ।
ਕਿੱਦਾਂ ਡੈਥ ਹੋਈ ਉਹਨਾਂ ਦੀ?
ਡੈਥ ਹੋਈ ਇੱਦਾਂ, ਗਿਆ ਸੀ ਨਾਲ, ਬਾਹਰਲੇ ਗੋਲੇ ਗਾਲੇ ਸੁੱਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ।
ਇਹ ਕਿੱਥੇ ਕਿਸਾਨੀ ਅੰਦੋਲਨ 'ਚ ਗਏ ਸੀ?
ਕਿਸਾਨੀ ਦੇ ਅੰਦੋਲਨ 'ਚ ਗਿਆ ਹੈ।
ਤੁਹਾਡੇ ਤੋਂ ਵੱਡੇ ਸੀ ਕਿ ਛੋਟੇ ਸੀ?
ਨਹੀਂ, ਵੱਡੇ ਸੀ, ਵੱਡੇ, ਅਤੇ ਉਹਨਾਂ ਦੀ ਇਸ ਕਰਕੇ ਮੌਤ ਹੋ ਗਈ।
ਕੀ ਮੰਗ ਕੀ ਕਰਦੇ ਸਰਕਾਰ ਤੋਂ ਤੁਸੀਂ?
ਮੰਗ ਇਹੋ ਜਿਹੀ, ਗਰੀਬੀ ਤੌਰ 'ਤੇ ਅਸੀਂ ਕਹਿੰਦੇ ਹਾਂ ਵੀ ਕੁਛ ਨਾ ਕੁਛ ਮਿਲੇ।
ਕਿੰਨੇ ਕੁ ਚਿਰ ਚਿਰ ਤੋਂ ਜੁੜੇ ਸੀ ਸੰਘਰਸ਼ ਕਮੇਟੀ ਨਾਲ?
ਅਸੀਂ ਜੀ ਜਦੋਂ ਆਉਂਦਾ ਸੀ ਉਦੋਂ ਚੱਲ ਜਾਈਦੇ ਸਰਪੰਚ ਸਾਹਿਬ, ਅਤੇ ਇੱਦਾਂ ਹੀ ਪਿਛਲੇ 'ਚ ਵੀ ਜਾਂਦੇ ਰਹੇ ਆ, ਉਦੋਂ ਪਿਛਲਿਆਂ 'ਚ ਵੀ ਜਾਂਦੇ ਆ, ਅਤੇ ਜਦੋਂ ਉਹਨੇ ਆਵਾਜ਼ ਮਾਰਨੀ ਉਦੋਂ ਅਸੀਂ ਜਾਣਾ।
ਪਿਛਲੇ ਅੰਦੋਲਨ 'ਚ ਗਏ?
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ ਹੋਣੀ ਆ ਛ ਛੱਤਰ ਪੰਝੱਤਰ ਇੰਨੀ ਛੱਤਰ।
ਤੁਹਾਨੂੰ ਕਦੋਂ ਪਤਾ ਲੱਗਾ ਸੀ ਵੀ ਇਹਨਾਂ ਦਾ ਡੈਥ ਹੋ ਗਈ? ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ, ਕਿਸ ਤਰ੍ਹਾਂ ਪਤਾ ਲੱਗਾ?
ਹਾਂਜੀ, ਸਾਨੂੰ ਇੱਥੋਂ ਹੀ ਪਤਾ ਲੱਗਿਆ ਵੀ ਡੈਥ ਹੋ ਗਈ ਆ, ਫੋਨ ਆਏ। ਹਾਂਜੀ, ਸਰਪੰਚ ਨੇ ਫੋਨ ਕੀਤਾ ਇਹਨਾਂ ਨੂੰ ਤੇ ਡੈਥ ਹੋ ਗਈ ਸਵੇਰੇ।
ਤੁਹਾਡਾ ਨਾਂ ਕੀ?
ਹਾਂਜੀ, ਜੋਗਿੰਦਰ ਸਿੰਘ।